ਕੋਈ ਨਹੀਂ, ਜਿਵੇਂ ਨਿਬੜੂ ਨਿਬੜ ਜੇ, ਮੇਰਾ ਮਾਲ ਮੈਂ ਪਿਆ ਰਿਹਾ, ਮੈਨੂੰ ਇੰਸਪੈਕਟਰ ਦਾ ਕਿਸੇ ਦਾ ਡਰ ਨਹੀਂ ਕਿ ਉੱਥੇ ਮਾਲ ਪਿਆ ਤੁਹਾਡਾ ਹੈ। ਠੀਕ ਹੈ ਨਾ, ਜਿਵੇਂ ਮਰਜ਼ੀ ਨਿਬੜੋ। ਮੈਂ ਇਹ ਜੋ ਕੁਝ ਕੀਤਾ ਹੈ ਨਾ, ਅਜੇ ਤੁਹਾਨੂੰ ਅਜੇ ਹੋਰ ਗਾਂਹ ਪਤਾ ਲੱਗਣਾ।
ਇਹ ਇਸ ਟਾਈਮ ਹੁਣ ਸਰਕਾਰ ਦਾ ਮਾਲ ਲੱਗ ਰਿਹਾ ਇੱਥੇ, ਤੁਹਾਡੀ ਨਹੀਂ ਪ੍ਰਾਪਰਟੀ।
ਬਾਈ ਜੀ, ਸਰਕਾਰ ਮੇਰਾ ਤਾਂ ਲੈਣਾ ਦੇਣਾ ਹੀ ਨਹੀਂ ਹੈਗਾ ਇਸ ਚੀਜ਼ ਨਾਲ।
ਆਹ ਤੇ ਫਿਰ ਤੁਸੀਂ ਕਿਉਂ ਕਹਿ ਰਹੇ ਹੋ
ਮੇਰੇ ਵੱਲੋਂ ਕਿਲੋ
ਫਿਰ ਤੁਸੀਂ ਸਾਨੂੰ ਕਿਉਂ ਕਹਿ ਰਹੇ ਹੋ
ਸਾਨੂੰ ਬਾਹਰ ਜਾਓ?
ਬਾਈ ਮੇਰੇ ਨਾਲ ਮੇਰੀ ਗੱਲ ਮੇਰੇ ਨਾਲ ਕਰ ਰਹੇ ਨੇ ਉਹ ਨਾ ਕਿ ਮੇਰੇ ਨਾਲ ਪ੍ਰੋਬਲਮ।
ਬਾਹਰ ਕੱਢ ਚਲੇ ਜਾਓ?
ਮੈਂ ਕਹਿੰਦਾ ਕੰਡਾ ਬੰਦ ਕਰ ਦੋ, ਮੇਰੇ ਵੱਲੋਂ ਨਾ ਲਾਓ ਮਾਲ, ਬਾਹਰੋਂ ਕਰਾਓ ਕੰਡਾ, ਤੁਸੀਂ ਤਸੱਲੀ ਕਰੋ।
ਵੀਰ ਜੀ, ਗੱਲ ਇਹ ਹੈ ਨਾ, ਦੇਖੋ ਦੇਖੋ, ਗੱਲ ਇਹ ਨਹੀਂ।
ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ?
ਇਹ ਇਸ ਤਰ੍ਹਾਂ ਜੀ, ਇੱਥੇ ਪਨਗ੍ਰੇਨ ਮਹਿਕਮੇ ਦਾ ਮਾਲ ਲੱਗਦਾ ਜੀ ਇੱਥੇ, ਤੇ ਇੱਥੇ ਕੰਡਾ ਲੱਗਿਆ ਹੋਇਆ, ਜਿਹੜਾ ਕੰਡੇ ਦੇ ਵਿੱਚ ਫਰਕ ਹੈ ਲਗਭਗ 2 ਕੁਇੰਟਲ 40 ਕਿਲੋ ਦਾ। ਇਹ 5-6 ਦਿਨ ਤੋਂ ਗੱਡੀਆਂ ਇੱਥੇ ਲਹਿੰਦੀਆਂ ਪਈਆਂ ਤੇ ਇਹ 25-30 ਗੱਡੀਆਂ ਜਿਹੜੀਆਂ ਔਸਤ ਇੱਥੇ ਲਹਿੰਦੀਆਂ ਪਈਆਂ, ਜਿਹੜਾ ਉਹ ਮਤਲਬ ਲੱਖਾਂ ਰੁਪਈਆਂ ਦੇ ਹਿਸਾਬ ਨਾਲ ਚੂਨਾ ਜਿਹੜਾ ਉਹ ਲੱਗੀ ਜਾਂਦਾ ਵਾ। ਉਹ ਮਤਲਬ ਉਹਨੂੰ ਛਾਟੇ ਪਾ ਪਾ ਕੇ ਗੱਡੀਆਂ ਵਾਪਸ ਭੇਜੀ ਜਾਂਦੇ ਆ। ਪਰ ਅਸੀਂ ਅੱਜ ਆ ਕੇ ਇੰਸਪੈਕਟਰ ਸਾਹਿਬ ਨੂੰ ਫੋਨ ਪਹਿਲਾਂ ਕਰਦੇ ਰਹੇ, ਉਹਨਾਂ ਸਾਡਾ ਫੋਨ ਨਹੀਂ ਚੱਕਿਆ। ਫਿਰ ਸਾਨੂੰ ਇੱਥੇ ਆਉਣਾ ਪਿਆ। ਆ ਕੇ ਉਹਨਾਂ ਨੂੰ ਅਸੀਂ ਕੀਤੀ ਰਿਕੁਐਸਟ, ਉਹ ਆਏ ਹੀ ਨਹੀਂ। ਆਏ ਫਿਰ ਜਦੋਂ ਉਹ ਨਹੀਂ ਆਏ, ਫਿਰ ਅਸੀਂ ਉਹਨੂੰ ਕੀਤਾ ਆਪਣੇ ਨਾਪ ਤੋਲ ਵਾਲੇ ਇੰਸਪੈਕਟਰ ਸਾਹਿਬ ਨੂੰ, ਉਹਨਾਂ ਨੂੰ ਬੇਨਤੀ ਕੀਤੀ। ਉਹ ਆਏ, ਉਹਨਾਂ ਨੇ ਆ ਕੇ ਚੈੱਕ ਕੀਤਾ ਤੇ ਕੰਡੇ ਦੇ ਵਿੱਚ ਵਾਕਿਆ ਉਹ ਪਾਸ ਹੀ ਨਹੀਂ ਸੀ ਹੋਇਆ ਕੰਡਾ। ਤੇ ਉਹਨਾਂ ਨੇ ਆ ਕੇ ਹੁਣ ਚੈੱਕ ਕੀਤਾ ਤੇ ਹੁਣ ਉਹ ਆਪਦੀ ਕਾਰਵਾਈ ਕਰ ਰਹੇ। ਹੁਣ ਇੰਸਪੈਕਟਰ ਸਾਹਿਬ ਆਪ ਆਏ।
ਕਿੰਨੇ ਕੁ ਮੰਡੀ ਦਾ ਮਾਲ ਜਿਹੜਾ ਤੋਲਦਾ ਸੀ?
ਇੱਥੇ ਤਕਰੀਬਨ 5-6 ਮੰਡੀਆਂ ਦਾ ਮਾਲ ਜਿਹੜਾ ਇੱਥੇ ਆਪਣੇ ਦੁੱਲੇ ਵਾਲਾ, ਰੁਕਨੇ ਵਾਲਾ, ਆਰਫ ਕੇ, ਮਾਲਮ ਮੰਡੀ, ਸ਼ਾਇਦ ਇੱਕ ਅੱਧੀ ਮੰਡੀ ਹੋਰ ਜਿਹੜੀ ਉਹ ਇੱਥੇ ਲੱਗਦੀ ਪਈ ਹੈ।
ਕਹਿ ਸਕਦੇ ਆ ਕਿ ਸ਼ਰੇਆਮ ਇੱਥੇ ਜਿਹੜੀ ਆੜ੍ਹਤੀਆਂ ਦੀ ਲੁੱਟ ਆ ਉਹ ਕੀਤੀ ਜਾ
ਬਿਲਕੁਲ ਸਹੀ ਗੱਲ ਹੈ ਜੀ। ਇਹ 'ਚ ਕੋਈ ਗੱਡੀਆਂ ਵਾਲਿਆਂ ਦੀ ਤੇ ਆੜ੍ਹਤੀਆਂ ਦੀ ਸ਼ਰੇਆਮ ਲੁੱਟ ਹੋ ਰਹੀ ਆ ਵੀ ਜਿਹੜੀ ਇਹ ਮਤਲਬ ਛਾਟ ਜਿਹੜੀ ਉਹ ਪਾਈ ਜਾ ਰਹੀ।
ਕੋਈ ਅਧਿਕਾਰੀ ਨੇ ਆ ਕੇ ਕੋਈ ਇੱਥੇ ਕੀਤਾ ਦੇਖ?
ਨਾ ਜੀ, ਕੋਈ ਸੁਣਵਾਈ ਨਹੀਂ ਕਿਤੇ ਵੀ, ਕੋਈ ਸੁਣਵਾਈ ਨਹੀਂ ਕਿਤੇ ਵੀ, ਜਿਹਨੂੰ ਜਿੱਥੇ ਮਰਜ਼ੀ ਕਹਿ ਲਓ, ਸੁਣਵਾਈ ਕੋਈ ਨਹੀਂ ਜੀ।
ਸਰਕਾਰ ਤਾਂ ਕਹਿ ਰਹੀ ਕਿ ਬਹੁਤ ਵਧੀਆ ਤਰੀਕੇ ਨਾਲ ਇਹਦੀ ਖਰੀਦ ਹੋ ਰਹੀ ਹੈ।
ਸਾਰਾ ਕਾਗਜ਼ਾਂ ਵਿੱਚ ਪ੍ਰਬੰਧ ਹੈ ਜੀ। ਕੋਈ ਇੱਥੇ ਸਾਨੂੰ ਇਹ ਵੀ ਹੋਇਆ ਵਾ ਵੀ ਆਪਦੀ ਲੇਬਰ ਲਿਆਓ ਤਾਂ ਲਾਹ ਲਓ ਆਪਦੀਆਂ ਗੱਡੀਆਂ, ਅਸੀਂ ਉੱਦਾਂ ਲਾਉਣੀਆਂ ਵੀ ਨਹੀਂ। ਇਹਨਾਂ ਕੋਲ ਲੇਬਰ ਦਾ ਕੋਈ ਇੰਤਜ਼ਾਮ ਨਹੀਂ। ਤਾਂ ਇਹ ਆ ਵੀ ਗੱਡੀਆਂ ਉੱਦਾਂ 5-5 4-4 ਦਿਨ ਹੋ ਗਏ ਗੱਡੀਆਂ ਖੜੀਆਂ ਨੂੰ। ਹੁਣ ਇਹ ਕਹਿੰਦੇ ਜੀ ਉੱਥੇ ਫਲਾਣੇ ਸ਼ਹਿਰ ਉੱਥੇ ਲੈ ਜਾਓ, ਉੱਥੇ ਲਾਵਾਂਗੇ। 5 ਦਿਨ ਇੱਥੇ ਰੁਕੀਆਂ, 5 ਦਿਨ ਉੱਥੇ ਰੁਕਣਗੀਆਂ। ਫਿਰ ਹੋਰ ਸਾਨੂੰ ਹਰੇ ਸਾਡੇ ਨਾਲ, ਅਸੀਂ ਹੁਣ ਤਾਂ ਇੱਥੇ ਬਾਈਟ ਦੇ ਰਹੇ, ਹੋ ਸਕਦਾ ਸਾਡੇ ਨਾਲ ਹੋਰ ਵੀ ਹਰਾਸਮੈਂਟ ਹੋਵੇ। ਸਾਨੂੰ ਉਸ ਚੀਜ਼ ਦਾ ਵੀ ਖਤਰਾ ਵੀ ਸਾਡੇ ਨਾਲ ਹਰਾਸਮੈਂਟ ਹੈ, ਕਿਉਂ ਇਹ ਇਹਨਾਂ ਨੇ ਅੱਜ
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਸ ਕੰਡੇ ਵਿੱਚ
ਆ ਵੇਖੋ ਜੀ, ਸਾਨੂੰ ਇਸ ਤਰ੍ਹਾਂ ਪਤਾ ਲੱਗਾ ਹੈ ਕਿ ਮੱਲਾਂ ਵਾਲੇ ਆ, ਪਹਿਲਾਂ ਅਸੀਂ ਮੱਲਾਂ ਵਾਲੇ ਤੋਂ ਇਹ ਗੱਡੀ ਤੁਲਾਈ ਕੰਡਾ ਕਰਾਈ। ਜਦੋਂ ਇੱਥੇ ਡਰਾਈਵਰ ਨੇ ਦੱਸਿਆ ਹੈ ਵੀ ਆਪਣੀ ਗੱਡੀ ਘਟਦੀ ਪਈ 2.5 ਕੁਇੰਟਲ, ਅਸੀਂ ਉਸੇ ਵੇਲੇ ਆਏ, ਗੱਡੀ ਬਾਹਰ ਲੈ ਗਏ ਆ। ਉੱਥੇ ਆ ਕੇ ਅਸੀਂ ਆਹ ਕੰਡਾ ਫਿਰ ਇੱਕ ਹੋਰ ਕਰਾਇਆ। ਇੱਥੇ ਸਾਡੀ ਗੱਡੀ ਮੱਲਾਂ ਵਾਲੇ ਦੇ ਕੰਡੇ ਨਾਲ ਬਿਲਕੁਲ ਬਰਾਬਰ ਆਈ। ਇਹਨਾਂ ਦਾ ਕੰਡਾ ਆਹ ਕੀਤਾ ਹੋਇਆ, ਇਹ 2 ਕੁਇੰਟਲ 40 ਕਿਲੋ ਘੱਟ ਦੱਸਦਾ ਪਿਆ। ਜੇ ਅਸੀਂ ਇਹਨਾਂ ਨੂੰ ਫੋਨ ਕਰਕੇ ਆਖਦੇ ਆ ਵੀ ਇੰਸਪੈਕਟਰਾਂ ਨੂੰ ਵੀ ਸਾਡਾ ਇਸ ਤਰ੍ਹਾਂ ਕਰਕੇ ਮਾਲ ਫਰਕ ਆ, ਤੇ ਗੱਲ ਹੀ ਨਹੀਂ ਸੁਣਦੇ। ਕਹਿੰਦੇ ਨਹੀਂ ਸਾਡਾ ਸਹੀ ਹੈ, ਸਾਡਾ ਸਹੀ ਹੈ, ਤੇ ਸਾਡੀ ਛਿੱਲ ਲਾਈ ਜਾਂਦੇ ਨੇ।
ਕਾਰਨ ਕੀ ਸਮਝਦੇ ਹੋ ਜੀ ਜਿਹੜੇ ਕੰਡਿਆਂ ਦੇ ਵਿੱਚ ਹੇਰਫੇਰ ਕੀਤੀ ਜਾ ਰਹੀ ਹੈ?
ਉਹ ਇਹ ਇਹਨਾਂ ਨੂੰ ਮਗਰੋਂ ਘਾਟਾ ਲੈਣੀਆਂ ਆੜ੍ਹਤੀਆਂ ਤੋਂ, ਕੁਝ ਗੱਡੀ ਵਾਲਿਆਂ ਨੂੰ ਪੈ ਜਾਣੀਆਂ, ਕੁਝ ਆੜ੍ਹਤੀਆਂ ਨੂੰ ਪੈ ਜਾਣੀਆਂ ਨੇ।
ਇਹ ਕਿੰਨਾ ਦਾ ਕੰਡਾ ਹੈ?
ਇਹ ਕੰਡਾ ਜੀ ਸਾਰਾ ਕੰਡਾ ਭਾਵੇਂ ਕਿਸੇ ਦਾ ਵੀ ਹੈ, ਮਾਲ ਪਨਗ੍ਰੇਨ ਦੇ ਅੰਡਰ ਲੱਥਦਾ ਪਿਆ ਸਾਰਾ।
ਇਹ
ਇਹਨਾਂ ਇੰਸਪੈਕਟਰਾਂ ਦੀ ਮਿਲੀ ਭੁਗਤ ਆ, ਹੋਰ ਕੋਈ ਇਹਨਾਂ ਦਾ ਵਾਲੀ ਵਾਰਸ ਨਹੀਂ।
ਮਹਿਕਮੇ ਤੋਲਦੇ।
ਐਵੇਂ ਕਹੀ ਜਾਂਦੇ ਕੰਡਾ ਕਿਸੇ ਦਾ, ਕੰਡਾ ਭਾਵੇਂ ਕਿਸੇ ਨੇ ਲਾਇਆ, ਮਾਲ ਤਾਂ ਪਨਗ੍ਰੇਨ ਦਾ ਲੱਥਦਾ ਪਿਆ ਨਾ। ਸਾਨੂੰ ਕਹਿੰਦੇ ਜੇ ਤੁਸੀਂ ਗੱਡੀ ਚਲਾਉਣੀ ਸਰਕਾਰੀ ਕੰਡੇ ਤੇ ਚਲਾ ਲਓ। ਸਾਡੇ ਵਾਸਤੇ ਤਾਂ ਇਹ ਹੀ ਸਰਕਾਰੀ ਜਿੱਥੇ ਮਾਲ ਤੋਲ ਕੇ ਸਾਡਾ ਲੱਥਦਾ।
ਸੋਨੂੰ।
ਇਹ ਕੀ ਗੱਲਬਾਤ ਹੋਈ ਹੈ?
ਬਸ ਸਰ ਜੀ, ਆਹੀ ਰੋਲਾ ਹੈ, ਮਤਲਬ ਕਿ ਗੱਡੀਆਂ ਘਟਦੀਆਂ ਵੀ ਉਹ ਜਿੱਥੋਂ ਹੀ ਕਰਾ ਕੇ ਆਉਂਦੇ ਉੱਥੋਂ ਸਹੀ ਆਉਂਦਾ ਹੈ, ਇੱਥੇ ਆ ਕੇ ਮਤਲਬ ਕਿ ਘਟ ਜਾਂਦੀਆਂ। ਮਤਲਬ ਕਿ ਇੱਕ ਗੱਡੀ ਨਹੀਂ, ਮਤਲਬ ਕਿ ਚਲੋ ਕੋਈ 50 ਕਿਲੋ ਘਟ ਜਾਵੇ, 60 ਕਿਲੋ ਘਟ, ਮਤਲਬ ਕਿ ਸੇਮ ਇੱਕ ਹੀ ਘਟ ਰਿਹਾ, ਮਤਲਬ ਕਿ 2 quintal, 2.5 quintal, 2 quintal, 2.5 quintal, same ਹੀ ਸਾਰੀਆਂ ਗੱਡੀਆਂ ਦਾ ਘਟ ਰਿਹਾ ਬਾਈ।
ਜਿਹੜਾ ਇੱਥੇ ਕੰਡਾ ਕੀਤਾ ਜਾਂਦਾ ਉਹਦੀ ਪਰਚੀ ਦਿੱਤੀ ਜਾਂਦੀ ਆ?
ਪਰਚੀ ਲਈ ਤੂੰ? ਪਰਚੀ ਨਹੀਂ ਮਿਲਦੀ ਜੀ।
ਪਰਚੀ ਵੀ ਨਹੀਂ ਮਿਲਦੀ?
ਹਾਂਜੀ, 250 ਰੁਪਈਆ ਲੈਂਦੇ ਪਏ।
ਕਿੰਨੇ ਪੈਸੇ ਲੈਂਦੇ ਆ?
250 ਰੁਪਈਆ ਦੇ ਗਏ, 250 ਰੁਪਈਆ ਦੇ ਗਏ।
ਅੱਛਾ, 250 ਰੁਪਈਆ ਵੀ ਲੈ ਲੈਂਦੇ ਆ, ਪਰਚੀ ਵੀ ਨਹੀਂ ਦਿੰਦੇ।
ਪਰਚੀ ਦਿੱਤੀ ਤੈਨੂੰ? ਨਹੀਂ, ਪਰਚੀ ਨਹੀਂ ਦਿੱਤੀ।
ਉਤੋਂ ਮਾਲ ਵੀ ਘੱਟ ਤੋਲਿਆ ਹੈ।
ਮਾਲ ਹੁਣ ਵੇਖੋ ਜੀ, ਸਾਰੀਆਂ ਗੱਡੀਆਂ 2-2 ਕੁਆਂਟਲ ਹੀ ਘਟੀ ਜਾਂਦੀਆਂ ਨੇ। ਮਤਲਬ ਕਿ ਸਾਰੇ ਹੁਣ ਤੋਂ ਇੱਕੋ ਜਿਹੇ ਥੋੜ੍ਹੇ ਹੀ ਹੁੰਦੇ ਨੇ ਵੀ ਆਹ ਮਤਲਬ ਕਿ ਇਸ 50-60 ਗੱਡੀਆਂ ਰੋਜ਼ ਦੀਆਂ ਲੈਂਦੀਆਂ ਨੇ, ਸਾਰੀਆਂ ਹੀ 2-2 ਕੁਆਂਟਲ ਘਟੀ ਜਾਂਦੀਆਂ ਨੇ। ਚਲੋ ਕੋਈ ਕਈ ਸਹੀ ਵੀ ਹੁੰਦੀਆਂ ਨੇ, ਹੁਣ ਸਾਰੇ ਹੁਣ ਮੰਨ ਲਓ ਸਾਰੀਆਂ ਹੀ 2 ਕੁਆਂਟਲ ਘਟੀ ਜਾਣਗੀਆਂ ਜੀ।
ਇੱਥੇ ਆਰੋਪ ਲੱਗੇ ਆ ਕਿ ਮਾਲ ਜਿਹੜਾ ਵੱਧ ਘੱਟ ਤੋਲਿਆ ਜਾ ਰਿਹਾ, ਕੀ ਕਹਿਣਾ ਤੁਹਾਡਾ?
ਦੇਖੋ, ਮਾਲ ਕੋਈ ਵੱਧ ਘੱਟ ਨਹੀਂ ਤੋਲਿਆ ਜਾ ਰਿਹਾ। ਜਿਹੜੇ ਆਪਣੇ ਕੰਡੇ ਦੇ ਪਾਸਿੰਗ ਵਾਲੇ ਇੰਸਪੈਕਟਰ ਹੈ, ਜਿਹੜੇ ਓਨਰ ਨਾਲ ਮੇਰੀ ਗੱਲ ਹੋਈ ਹੈ, ਉਹ ਕਰੇ ਇੱਕ ਹਫ਼ਤੇ ਤੋਂ ਲਗਾਤਾਰ ਉਹਨਾਂ ਨੂੰ ਕਾਲ ਕੀਤੀ ਜਾ ਰਹੀ ਹੈ, ਪਰ ਉਹਨਾਂ ਵੱਲੋਂ ਕੋਈ ਬਹਾਨੇਬਾਜ਼ੀ ਕੁਝ ਲਾਈ ਜਾ ਰਹੀ ਹੈ ਵੀ ਅਜੇ ਸਾਡੇ ਨੂੰ ਟਾਈਮ ਨਹੀਂ ਮਿਲ ਰਿਹਾ ਜਾਂ ਕੁਝ ਕਰਕੇ। ਤੇ ਬਾਕੀ ਇਹ ਜਿਹੜਾ ਕੰਡਾ ਹੈ, ਇਹ ਓਨਰ ਦਾ ਨੇ ਪਾਸ ਕਰਾਉਣਾ ਹੁੰਦਾ ਤੇ ਉਹਦਾ ਮੈਂ ਪੂਰੀ ਇਨਫੋਰਮੇਸ਼ਨ ਲੈ ਲੈਣਾ ਕੀ ਹੈ। ਓਨਰ ਨੂੰ ਬੁਲਾਇਆ, ਪਰ ਉਹਦੀ ਮਦਰ ਬਿਮਾਰ ਹੋਣ ਕਰਕੇ ਉੱਥੇ ਅਵੇਲੇਬਲ ਨਹੀਂ ਹੈਗੇ। ਉਹ ਆ ਜਾਂਦੇ, ਮੈਂ ਉਹਨਾਂ ਨਾਲ ਗੱਲ ਕਰ ਲਾਂਗਾ।
ਲੋਕੀ ਕਿਹੜੇ ਡਰਾਈਵਰ ਕਹਿੰਦੇ 2.5 2.5 ਕੁਇੰਟਲ ਜਿਹੜਾ ਘਟਦਾ ਪਿਆ, ਪਰਚੀਆਂ ਵੀ ਦਿਖਾਈ ਗਈ।
ਨਹੀਂ, ਇਹ ਜਿਹਾ ਕੁਝ ਨਹੀਂ ਹੈ ਜੀ। ਕੋਈ ਬਹੁਤ ਗੱਡੀਆਂ ਨੈਟ ਵੀ ਆਈ ਹੈ। ਨਹੀਂ, ਉਹ ਕੋਈ ਪ੍ਰਾਈਵੇਟ ਉਹਨਾਂ ਦੀ ਪਰਚੀਆਂ ਹੋਣਗੀਆਂ ਜੀ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਕਿੰਨਾ ਮਾਲ ਇੱਥੇ ਲੱਗਣਾ ਹੈਗਾ ਟੋਟਲ?
ਇੱਥੇ ਲਗਭਗ 2 ਲੱਖ ਦੇ ਆਸ-ਪਾਸ ਗੱਟਾ ਲੱਗਣਾ।
2 ਲੱਖ। ਕਿੰਨਾ ਲੱਗ ਗਿਆ ਹੁਣ ਤੱਕ?
ਹੁਣ ਤੱਕ ਇੱਕ ਜਟ ਮੈਨੂੰ ਦੇਖਣਾ ਪੈਣਾ ਡਾਟਾ ਜੀ,
ਤੇ ਕਿਲੋ।
ਅੰਦਾਜ਼ਨ।
ਅੰਦਾਜ਼ਨ ਵੀ ਦੇਖਣਾ ਪੈਣਾ ਡਾਟਾ ਜੀ ਚੱਲ ਰਿਹਾ।
ਤੇ ਤੁਸੀਂ ਪਹਿਲਾਂ ਇੱਥੇ ਮਾਲ ਲਾਉਣ ਤੋਂ ਪਹਿਲਾਂ ਕੰਡੇ ਦੀ ਪੜਤਾਲ ਕੀਤੀ?
ਕੰਡੇ ਦੀ ਪੜਤਾਲ ਕੀਤੀ, ਉਹਨਾਂ ਵੱਲੋਂ ਪੁੱਛਿਆ ਗਿਆ ਸੀ, ਉਹ ਕਹਿ ਰਿਹਾ ਵੀ ਜੀ
ਨਹੀਂ ਪੁੱਛਿਆ ਨਹੀਂ ਗਿਆ, ਸਰਟੀਫਿਕੇਟ
ਪੁੱਛਣਗੇ
ਦੇਖੋ ਜੀ।
ਜਾਰੀ ਹੋਣਾ ਹੁੰਦਾ, ਉਹ ਸਰਟੀਫਿਕੇਟ ਤੁਸੀਂ ਦੇਖਿਆ ਨਾ, ਚੈੱਕ ਕੀਤਾ?
ਜੀ ਜੀ ਨਹੀਂ, ਸਰਟੀਫਿਕੇਟ ਮੈਂ ਨਹੀਂ
ਸਰ, ਲੱਗਦਾ ਕਿ ਕਿਤੇ ਨਾ ਕਿਤੇ
ਬਿਨਾਂ ਨਹੀਂ, ਕੰਡਾ ਪਾਸ ਸੀਗਾ ਇਹ?
ਦੇ ਇਸ ਬਾਰੇ ਮੈਨੂੰ ਇਨਫੋਰਮੇਸ਼ਨ ਨਹੀਂ ਹੈ ਜੀ। ਇਹ ਉਹ ਜਿਹੜੇ ਮੈਂ
ਫਿਰ ਤੁਸੀਂ ਬਿਨਾਂ ਚੈੱਕ ਕੀਤੇ ਹੀ ਤੁਸੀਂ ਕੰਡਾ ਚਾਲੂ ਕਰਾ ਦਿੱਤਾ?
ਨਹੀਂ, ਓਨਰ ਨੇ ਜੀ, ਓਨਰ ਵੇਟ ਕਰਵਾ ਰਿਹਾ ਓਨਰ ਦੇ ਜਾਣ ਚੈੱਕ।
ਨਹੀਂ ਜੀ, ਇਹਦਾ ਤਾਂ ਅਸੀਂ ਤੁਹਾਨੂੰ ਕਹਿ ਦਿੰਨੇ ਆ ਕਿ ਇੱਥੇ ਆਹ ਕੁਛ ਆ, ਤੁਸੀਂ ਉਵੇਂ ਕਰ ਦੋਗੇ?
ਨਹੀਂ ਜੀ, ਕੰਡਾ ਕੈਲੀਬ੍ਰੇਟ ਇਹਨਾਂ ਦਾ ਜਿਹੜਾ ਡਿਪਾਰਟਮੈਂਟ ਦਾ ਬੰਦੇ ਵੱਲੋਂ ਹੀ ਕੈਲੀਬ੍ਰੇਟ ਕਰਵਾਇਆ ਗਿਆ ਤੇ ਕੈਲੀਬ੍ਰੇਟ ਓਨਰ ਨੇ ਕਰਾਉਣਾ ਹੁੰਦਾ, ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਨਹੀਂ, ਤੁਸੀਂ ਕੋਈ ਚੈੱਕ ਕਰਨ ਦੀ ਤਾਂ ਜ਼ਿੰਮੇਵਾਰੀ ਤੁਹਾਡੀ ਹੈ ਨਾ ਕਿ ਕੰਡਾ ਪਾਸ ਆ ਜਾਂ
ਨਹੀਂ ਤੁਸੀਂ
ਨਹੀਂ ਨਹੀਂ, ਇਹ
ਨਹੀਂ ਪਾਸ।
ਨਹੀਂ, ਮਾਲ ਪਨਗਰਿਆਂ ਦਾ ਲੱਗ ਰਿਹਾ, ਪਨਗਰੇ ਨੇ ਚੈੱਕ ਕਰਨਾ ਨਾ ਵੀ ਇਹ।
ਪਾਸਿੰਗ ਜੋ ਮਹਿਕਮਾ ਹੈ ਜੀ ਉਹ ਠੀਕ ਹੈ ਜੀ, ਪਰ ਨਹੀਂ ਨਹੀਂ ਜੀ, ਜੋ ਆਪਣੇ ਮਾਪਤੋਲ ਵਿਭਾਗ ਹੈ, ਉਹਨਾਂ ਨੇ ਜੋ ਹੈ ਕੰਡਾ ਚੈੱਕ ਕਰਨਾ ਹੁੰਦਾ, ਉਹਨਾਂ ਨਾਲ ਉਹਨਾਂ ਦਾ ਸੰਪਰਕ ਹੋ ਰਿਹਾ ਇੱਕ ਹਫ਼ਤੇ ਤੋਂ। ਉਹਨਾਂ ਨੇ ਆਪਦਾ ਕੋਈ ਬੰਦਾ ਭੇਜਿਆ ਸੀ ਕੈਲੀਬ੍ਰੇਸ਼ਨ ਕਰਨ ਵਾਸਤੇ, ਮਾਪਤੋਲ ਦੇ ਵਿਭਾਗ ਵੱਲੋਂ ਹੀ ਕੋਈ ਬੰਦਾ ਭੇਜ ਕੇ ਪਾਸ ਕਰਵਾਇਆ ਗਿਆ ਸੀ।
ਉਹਦੇ ਬਾਰੇ ਓਨਰ ਕੋਲ ਪੂਰੀ ਇਨਫੋਰਮੇਸ਼ਨ ਹੈ, ਉਹਦੇ ਕੋਲ ਕਾਲ ਡਿਟੇਲ ਵਗੈਰਾ ਵੀ ਹੈਗੀ ਵੀ ਇੱਕ ਹਫ਼ਤੇ ਤੋਂ ਉਹਨਾਂ ਨਾਲ ਸੰਪਰਕ ਹੋ ਰਿਹਾ ਮਾਤੋਲ ਵਿਭਾਗ ਨਾਲ। ਉਹ ਨਾ ਸੁਨੀਲ ਕੁਮਾਰ ਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਕੋਈ ਲੈਣਾ ਦੇਣਾ ਨਹੀਂ ਉਸ ਚੀਜ਼ ਨਾਲ, ਨਾ ਮੈਂ ਇਹਨਾਂ ਨੂੰ ਇਹ ਕਿਹਾ ਕਿ ਇਹ ਕੰਡਾ ਯੂਜ਼ ਕਰ ਲਓ ਜਾਂ ਕਿ ਨਾ ਕਰੋ। ਇਹਨਾਂ ਨੇ ਆਪਦੀ ਮਰਜ਼ੀ ਨਾਲ ਇਹਨਾਂ ਨੂੰ ਲੱਗਦਾ ਸਹੀ ਤੇ ਇਹਨਾਂ ਨੇ ਯੂਜ਼ ਕਰ ਲਿਆ, ਆਪਾਂ ਨੇ ਇਹਦੇ 'ਚ ਕੀ ਕਰ ਸਕਦੇ?
ਸਰ, ਇੰਸਪੈਕਟਰ ਸਾਹਿਬ ਕਹਿ ਰਹੇ ਨੇ ਓਨਰ ਆਣਗੇ, ਉਹਨਾਂ ਨਾਲ ਓਨਰ ਨਾਲ ਗੱਲਬਾਤ ਕਰਿਓ।
ਬਾਈ ਜੀ ਓਨਰ, ਮੈਂ ਇਹਨਾਂ ਨੂੰ ਕੰਡਾ ਥੋੜਾ ਕਿਰਾਏ ਤੇ ਦਿੱਤਾ, ਇਹਨਾਂ ਨਾਲ ਮੇਰੇ ਕੋਲ ਐਗਰੀਮੈਂਟ ਖਾਨ ਕੰਡੇ ਦਾ।
ਕਿੰਨੇ ਕਿੰਨੇ ਸਾਲ ਤੋਂ ਮਾਲ ਲੱਗ ਰਿਹਾ ਤੁਹਾਡੇ ਕੋਲ ਇੱਥੇ?
ਮੇਰੇ ਕੋਲ ਕੋਈ ਮਾਲ ਨਹੀਂ, ਪਿਛਲੇ ਸਾਲ ਲੱਗਾ ਸੀਗਾ ਜੀ ਮਾਲ, ਸਰਕਾਰ ਦਾ ਲੱਗਾ, ਹੋਰ ਤਾਂ ਕਦੀ ਲੱਗੇ
ਹਾਂਜੀ, ਤੇ ਇਹ ਤੁਹਾਨੂੰ ਪਤਾ ਵੀ ਕੰਡਾ ਜਿਹੜਾ ਇੰਸਪੈਕਸ਼ਨ ਕਰਾਉਣੀ ਹੁੰਦੀ ਇਹਦੀ?
ਹਾਂ ਤੇ ਕੀ ਪਤਾ ਜੀ ਸਾਨੂੰ।
ਹਾਂ, ਤੇ ਫਿਰ ਕਿੰਨਾ ਚਿਰ ਹੋ ਗਿਆ ਇੰਸਪੈਕਸ਼ਨ ਕਰਾਈ ਨੂੰ ਇਹਦੀ?
ਤੁਸੀਂ ਮੇਰੇ ਕੋਲ ਕਾਲ ਡਿਟੇਲ ਨੇ ਆ, ਇੰਸਪੈਕਟਰ ਨੂੰ ਮੈਂ 4 ਦਿਨ ਹੋ ਗਏ ਫੋਨ ਕਰ ਰਿਹਾ, ਆ ਹੀ ਨਹੀਂ ਰਿਹਾ। ਮੇਰੇ ਕੋਲ ਕਾਲ ਡਿਟੇਲ ਹੈਗੀ ਹੈ, ਅੱਜ ਦੀ ਨਹੀਂ, ਅੱਜ ਤਰੀਕ ਤੁਸੀਂ ਨੋਟ ਕਰ ਲਓ, ਇਹ ਤੋਂ 4 ਦਿਨ ਪਹਿਲਾਂ ਆਪਾਂ ਡਿਟੇਲ ਦਿਖਾ ਦਾਂਗੇ।
ਨਹੀਂ ਨਹੀਂ, ਵੱਡੀ ਤਾਂ ਤੁਸੀਂ
ਇੱਕ ਤੁਹਾਡਾ ਕਹਿਣਾ ਹੈ ਕਿ ਤੁਸੀਂ ਜਿਹੜਾ ਲੈਂਡ ਹੈਗਾ ਆ ਇਸ ਡਿਪਾਰਟਮੈਂਟ ਨੂੰ ਲੀਜ਼ ਤੇ ਦਿੱਤਾ ਹੈ, ਕੰਡਾ ਨਹੀਂ ਦਿੱਤਾ।
ਬਾਈ ਜੀ ਕੰਡਾ ਕੋਈ ਕੋਈ ਦੇ ਹਾਂ ਵਰਤ ਰਹੇ।
ਕੰਡਾ ਉਹ ਆਪਣੇ ਤੌਰ ਤੇ ਵਰਤ ਰਹੇ ਆ।
ਨਾਲ ਇੱਕ ਗੱਲ ਹੋਰ ਦੱਸਦਾ, ਇਹ ਜੈਨੂਅਨ ਉਹਨਾਂ ਨੇ ਸਾਡੇ ਨਾਲ ਗੱਲ ਜਦੋਂ ਹੋਈ ਹੈ, ਜਦੋਂ ਯੂਜ਼ ਕੀਤਾ ਉਹਨਾਂ ਨੇ ਪਹਿਲਾਂ ਉਹ ਦੂਜੇ ਗੋਦਾਮ ਤੋਂ ਕੰਡਾ ਚੈੱਕ ਕਰਕੇ ਫਿਰ ਯੂਜ਼ ਸ਼ੁਰੂ ਕੀਤਾ ਕੰਮ ਇੱਥੇ।
ਹਾਂਜੀ।
ਕੋਈ ਇਹ ਨਹੀਂ ਕਰਤਾ ਕਿ ਹਾਂ ਵੀ ਚਲੋ, ਉਹਨਾਂ ਨੂੰ ਪਤਾ ਉਹ ਸਰਕਾਰ ਦਾ ਮਾਲ ਲਾ ਰਹੇ ਨੇ। ਦੇਖੋ ਮੇਰਾ ਕੋਈ ਪਰਸਨਲ ਫਾਇਦਾ ਤਾਂ ਹੈ ਨਹੀਂ ਰੁਪਈਏ ਦਾ ਵੀ, ਨਾ ਮੈਂ ਇਹਦੇ 'ਚ ਰੁਪਈਆ ਲੈਣਾ, ਨਾ ਮੈਂ ਕਿਲੋ ਦੇਣਾ, ਨਾ ਮੈਂ ਕਿਲੋ ਦੇਣਾ। ਸਰਕਾਰ ਦਾ ਮਾਲ ਹੈ, ਸਰਕਾਰ ਲਾ ਰਹੀ ਹੈ ਆਪਦਾ। ਇਸ ਕਰਕੇ ਇਹਦਾ ਕੋਈ ਬਣਦਾ ਹੀ ਨਹੀਂ ਆਪਣਾ। ਠੀਕ ਹੈ, ਜੇ ਉਹਨਾਂ ਨੇ ਆਪਦਾ, ਜੇ ਕਿਸੇ ਨੂੰ ਪ੍ਰੋਬਲਮ ਆਈ, ਉਹ ਜਾਤੀ ਤੌਰ ਤੇ ਇੰਸਪੈਕਟਰ ਨੂੰ ਮਿਲ ਕੇ ਆਪਦੀ ਤਸੱਲੀ ਕਰਦਾ। ਕੋਈ ਇਸ ਗੱਲ ਨੂੰ ਆਪਾਂ ਕਹਿ ਦਈਏ ਕਿ ਜੀ ਉਹ ਪਬਲਿਕ ਇਕੱਠੀ ਕਰਕੇ ਇਹਨੂੰ ਬਣਾਉਣਾ ਮੁੱਦਾ, ਉਹ ਮੁੱਦਾ ਬਣਦਾ ਹੀ ਹੁੰਦਾ ਬਾਈ ਜੀ। ਤੁਸੀਂ ਆਪ ਸਿਆਣੇ ਹੋ।
ਨਹੀਂ ਨਹੀਂ, ਮੁੱਦਾ ਨਹੀਂ ਬਣ ਰਿਹਾ। ਇੰਸਪੈਕਟਰ ਉਦੋਂ ਦੇ ਕਹਿ ਰਹੇ ਨੇ ਅਸੀਂ ਕੋਈ ਵੀ ਗੱਲ ਕਰਾਂਗੇ ਤੇ ਓਨਰ ਦੇ ਆਉਣ ਤੋਂ ਬਾਅਦ ਕਰਾਂਗੇ।
ਉਸ ਗੱਲ ਨੂੰ ਮੈਂ ਆ ਗਿਆ ਨਹੀਂ ਓਨਰ ਮੈਂ।
ਮੇਰਾ ਹਾਂਜੀ,
ਸਰ, ਮੌਕੇ ਤੇ ਪਹੁੰਚੇ ਹੋ, ਕੀ ਕੁਝ ਪਾਇਆ ਗਿਆ?
ਅੱਜ ਮੌਕੇ ਤੇ ਦੇਖਿਆ ਕਿ ਵੀ ਇੱਕ ਕੰਡਾ 100 ਟਨ ਕਪੈਸਿਟੀ ਦਾ ਹੈ ਜੀ, ਮੇਕ ਲੀਓ ਦਾ, ਜੋ ਕਿ ਬਿਨਾਂ ਪੜਤਾਲ ਤੋਂ ਕੰਡਾ ਚੱਲ ਰਿਹਾ, ਜੋ ਕਿ ਰੂਲਾਂ ਮੁਤਾਬਕ ਇੱਕ ਸਾਲ ਬਾਅਦ ਇਹ ਕੰਡਾ ਪਾਸ ਕਰਾਉਣਾ ਜ਼ਰੂਰੀ ਆ, ਜੋ ਕਿ ਕੰਡਾ ਮੌਕੇ ਤੇ ਪਾਸ ਨਹੀਂ ਹੈਗਾ ਤੇ ਨਾ ਹੀ ਇਹਨਾਂ ਵੱਲੋਂ ਕੋਈ ਕੰਡੇ ਦਾ ਕੋਈ ਪਿਛਲਾ ਸਰਟੀਫਿਕੇਟ ਦਿਖਾਇਆ ਗਿਆ ਅਤੇ ਜੋ ਕਿ 1 ਟਨ ਦੇ ਵੱਟੇ ਰੱਖਣੇ ਜ਼ਰੂਰੀ ਹਨ ਕੰਡੇ ਤੇ, ਉਹ ਵੀ ਮੌਕੇ ਤੇ ਨਹੀਂ ਪਾਏ ਗਏ। ਸੋ ਲੀਗਲ ਮੈਟਰੋਲੋਜੀ ਐਕਟ 2009 ਦੇ ਅਧੀਨ ਬਿਨਾਂ ਪੜਤਾਲ ਤੋਂ 4 ਇੱਕ ਧਰਮ ਕੰਡੇ ਦੇ ਮੌਕੇ ਤੇ 2433 ਦਾ ਚਲਾਨ ਕੀਤਾ ਜਾਂਦਾ ਹੈ। ਅਤੇ ਬਾਕੀ ਜਿਹੜਾ ਇਹ ਕਹਿ ਰਹੇ ਹਨ ਕਿ ਕੈਲੀਬ੍ਰੇਸ਼ਨ ਇਹਨਾਂ ਦੀ ਨਹੀਂ ਕੀਤੀ ਹੋਈ, ਉਹ ਦੇਖਦੇ ਆ ਮੌਕੇ ਤੇ ਦੁਬਾਰਾ ਕੈਲੀਬ੍ਰੇਸ਼ਨ ਕਰਵਾ ਕੇ ਇਹ ਕੰਡੇ ਨੂੰ ਚਲਾਨ ਦੀ ਜੇ ਚਲਾਨ ਕੰਪਾਊਂਡ ਕਰਕੇ ਉਸ ਤੋਂ ਬਾਅਦ ਇਸ ਦੀ ਸਰਕਾਰੀ ਫੀਸ ਭਰਵਾ ਕੇ ਇਸ ਨੂੰ ਪਾਸ ਕੀਤਾ ਜਾਏਗਾ ਜੀ।
ਸਰ, ਜਿਹੜੇ ਹੁਣ ਤੱਕ ਜਿੰਨੀਆਂ ਗੱਡੀਆਂ ਤੁਲ ਚੁੱਕੀਆਂ, ਜਿਹੜਾ ਉਹਦਾ ਹੁਣ ਤੱਕ ਘਾਟ ਆ ਚੁੱਕੀ ਆੜ੍ਹਤੀ, ਉਹਦਾ ਕੀ ਕੀਤਾ ਜਾ?
ਉਹ ਦੇਖਣਾ ਪਏਗਾ ਜੀ ਇੱਕ ਕੰਡੇ 'ਚ ਕਿੰਨਾ ਵੇਰੀਏਸ਼ਨ ਆ ਰਿਹਾ ਕੰਡੇ ਦਾ ਮੌਕੇ ਤੇ।
ਇਹਨਾਂ 200 2.5 ਕੁਇੰਟਲ ਮਤਲਬ ਕੇ ਵੀ ਇੱਕ ਗੱਡੀ ਦੇ ਫਰਕ ਪੈ ਰਿਹਾ।
ਹਾਂਜੀ, ਬਟ ਇਹ ਹੁਣ ਇਸ ਟਾਈਮ ਤਾਂ ਦੂਸਰੇ ਕੰਡੇ ਨਾਲ ਕੰਪੇਅਰ ਕਰਕੇ ਇਸ ਨੂੰ ਦੇਖਣਾ ਪਏਗਾ ਵੀ ਮੇਰਾ ਇਹ ਕੰਮ ਹੈ ਵਾਲਾ ਜਿਹੜਾ ਇੱਕ ਕੰਡੇ ਦੀ ਨਾਲ ਜਿਹੜਾ ਦੇਖਣਾ ਪਏਗਾ ਇਹਦੇ 'ਚ ਵੇਰੀਏਸ਼ਨ ਕਿੰਨਾ ਹੈ।
ਹੁਣ ਤੱਕ ਕਿੰਨੇ ਕੰਡੇ ਚੈੱਕ ਕਰ ਚੁੱਕੇ ਹੋ ਤੁਸੀਂ ਮੰਡੀਆਂ 'ਚ ਜਾਂ ਫਰਸ਼ੀ ਕੰਡੇ?
ਲਗਭਗ ਮੰਡੀਆਂ ਦੇ ਰਬੀ ਸੀਜ਼ਨ 'ਚ ਅਸੀਂ ਜਿਹੜੇ ਚੈਕਿੰਗ ਟਾਈਮ ਟੂ ਟਾਈਮ ਕਰਦੇ ਰਹਿੰਦੇ ਆ ਤੇ ਜਿਹੜੇ ਹੁਣ ਵੇਬਰਿਜ ਹੈ ਇਹਨਾਂ ਦੇ ਚਲਾਨ ਵੀ ਪਿੱਛੇ ਹੀ ਕੀਤੇ ਹਨ
ਅੰਦਾਜ਼ਾ ਇੱਥੇ
ਨਹੀਂ, ਇਸ ਸੀਜ਼ਨ 'ਚ ਹੁਣ ਕਿੰਨੇ ਕਰ ਚੁੱਕੇ ਹੋ ਚਲਾਨ?
ਇਸ ਸੀਜ਼ਨ 'ਚ ਜੇ ਗੱਲ ਕਰੀਏ ਤਾਂ ਇਹ ਅਪ੍ਰੈਲ ਦੇ ਮਹੀਨੇ ਦੀ 11 ਚਲਾਨ ਇਸ 'ਚ ਹੋ ਚੁੱਕੇ ਹਨ ਇਸ ਸੀਜ਼ਨ ਦੇ ਵਿੱਚ ਦੌਰਾਨ ਅਪ੍ਰੈਲ ਦੇ। ਹਾਂਜੀ,
ਇੱਥੇ ਮਾਲ ਦੀ ਗੱਲ ਕਰੀਏ ਤਾਂ ਕਿੰਨਾ ਕੁ ਮਾਲ ਜਿਹੜਾ ਹੁਣ ਤੱਕ ਇਸ ਕੰਡੇ ਤੇ ਤੁਲ ਕੇ ਲੱਗਾ?
ਇਹ ਮੈਨੂੰ ਅਜੇ ਆੜ੍ਹਤੀ ਸਾਹਿਬਾਨ ਨੇ ਕਹਿ ਰਹੇ ਆ ਮੌਕੇ ਦੇ, ਬਟ ਕਿਸੇ ਤਰ੍ਹਾਂ ਦਾ ਕੋਈ ਹਜੇ ਪਤਾ ਨਹੀਂ, ਕੋਈ ਰਿਗਾਰਡ ਨਹੀਂ ਹੈਗਾ ਵੀ ਕਿੰਨਾ ਮਾਲ ਇੱਥੋਂ ਲਿਆ ਜਾ ਚੁੱਕਿਆ। ਹਾਂਜੀ,
ਤੁਹਾਡਾ ਨਾਮ ਜੀ?
ਮੇਰਾ ਨਾਮ ਸਰਵਣ ਕੁਮਾਰ ਹੈ ਜੀ, ਇੰਸਪੈਕਟਰ ਲੀਗਲ ਮੈਟਰੋਲੋਜੀ ਫਿਰੋਜ਼ਪੁਰ।